ਜਿਹੜਾ ਪ੍ਰਭੂ ਪਰਮਾਤਮਾ ਤੇਰੀ ਸਾਰ ਲੈਂਦਾ ਹੈ, ਤੇਰੀ ਸੰਭਾਲ ਕਰਦਾ ਹੈ, ਤੇਰੀ ਪਿਰਤ ਪਾਲਣਾ ਕਰਦਾ ਹੈ ਤੇ ਪ੍ਰੇਮ ਸਹਿਤ ਗਲ ਲਾਵੇ। ਜਿਹੜਾ ਗੁਰੂ ਦੇ ਨਾਲ ਪ੍ਰੇਮ ਕਰਦਾ, ਗੁਰੂ ਉਸ ਨੂੰ ਗਲੇ ਲਗਾਉਂਦਾ, ਗਰੰਟੀ ਹੈ। ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੇਮ ਕੀਤਾ, ਉਹ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਮਨੁੱਖ, ਭੈਣ ਆ ਚਾਹੇ ਭਾਈ ਆ। ਪ੍ਰੇਮ ਤੋਂ ਬਿਨਾਂ ਕੁਛ ਨਹੀਂ ਪੱਲੇ ਪੈਂਦਾ। ਘਰ ਪਰਿਵਾਰ ਦੇ ਵਿੱਚ ਪ੍ਰੇਮ ਨਾ ਹੋਵੇ ਤਾਂ ਘਰ ਖੁਸ਼ਕ ਲੱਗਦਾ, ਰੁੱਖਾ, ਸੁੰਨਾ। ਉਹ ਆਪਾਂ ਆਪਣਾ ਸਾਰਿਆਂ ਦਾ ਪ੍ਰੈਕਟੀਕਲ ਹੀ ਆ, ਭੈਣਾਂ ਦਾ ਵੀ, ਭਾਈਆਂ ਦਾ ਵੀ। ਪਰ ਜਿਹੜੀ ਇੱਥੇ ਗੱਲ ਕਰਦੇ ਨਾ ਰਹਾਉ ਵਾਲੇ ਬੰਦ 'ਚ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਮਹਾਰਾਜ ਕਹਿੰਦੇ, ਸਾਰ ਸਮਾਲੇ ਨਿਤ ਪਿਰਤ ਪਾਲੇ ਪ੍ਰੇਮ ਸਹਿਤ ਗਲ ਲਾਵੇ। ਭਾਈ ਜੇ ਗੁਰਬਾਣੀ ਨਾਲ ਪ੍ਰੇਮ ਹੋਏਗਾ ਤਾਂ ਤਾਂ ਪ੍ਰਭੂ ਪਰਮਾਤਮਾ ਗਲੇ ਲਗਾਏਗਾ, ਗੱਲਾਂ ਬਾਤਾਂ ਨਾਲ ਨਹੀਂ। ਗੁਰਬਾਣੀ ਵਿੱਚ ਪੰਕਤੀ ਆਊਗੀ, ਬਾਤਨ ਹੀ ਅਸਮਾਨ ਗਿਰਾਵੇ, ਇਸ ਤਰ੍ਹਾਂ ਸ਼ਬਦ ਆਊਗਾ ਪੂਰਾ, ਆਪਾਂ ਸਮਝਾਂਗੇ ਗੁਰੂ ਸਾਹਿਬ ਤੋਂ ਵੀ ਗੱਲਾਂ ਬਾਤਾਂ ਨਾਲ ਤਾਂ ਅਸਮਾਨ ਨੂੰ ਥੱਲੇ ਸਿੱਟ ਲੈਂਦੇ ਨੇ ਲੋਕ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ। ਮੈਂ ਸੁਣੇ ਆ ਜੀ, ਮੈਂ ਪ੍ਰਮਾਤਮਾ ਰੱਬ ਨੂੰ ਥੱਲੇ ਸਿੱਟ ਲੈਂਦੇ ਨੇ ਗੱਲਾਂ ਬਾਤੀ। ਗੁਰਬਾਣੀ 'ਚ ਪੰਕਤੀ ਵੀ ਹੈ ਇਹ ਵੀ ਬਾਤਨ ਹੀ ਅਸਮਾਨ ਗਿਰਾਵੇ, ਕਿਉਂਕਿ ਗੁਰਬਾਣੀ ਵਿੱਚ 6 ਭਾਸ਼ਾਵਾਂ ਜੀ, ਹਿੰਦੀ, ਗੁਰਮੁਖੀ, 6 ਭਾਸ਼ਾਵਾਂ ਵਿੱਚ ਗੁਰਬਾਣੀ ਹੈ। ਆ ਭਗਤ ਕਬੀਰ ਸਾਹਿਬ ਦੀ ਜਿਹੜੀ ਆਪਾਂ ਬਾਣੀ ਪੜ੍ਹਦੇ ਹੁੰਦੇ ਆ, ਮੇਰਾ ਖਿਆਲ ਹੈ ਅਰਬੀ 'ਚ ਹੈ, ਜੇ ਮੈਂ ਨਾ ਭੁੱਲਦਾ ਹੋਵਾਂ ਮਾਫ ਕਰਨਾ। ਕਿਉਂਕਿ ਗੱਲਾਂ ਬਾਤਾਂ ਨਾਲ ਰੱਬ ਨੂੰ ਥੱਲੇ ਸਿੱਟਣ ਵਾਲੀ ਗੱਲ ਨਾ ਕਰਿਆ ਕਰਕੇ, ਗੁਰੂ ਦੇ ਨਾਲ ਪਿਆਰ ਕਰਾਂਗੇ, ਪ੍ਰਭੂ ਪਰਮਾਤਮਾ ਸਾਨੂੰ ਆਪਣੇ ਗਲੇ ਲਗਾਏਗਾ, ਸਾਡਾ ਜਨਮ ਮਰਨ ਕੱਟਿਆ ਜਾਏਗਾ। ਜਿਹੜਾ ਆਖਰੀ ਬੰਦ ਆ ਇਸ ਪੰਕਤੀ ਦਾ, ਕਹੋ ਨਾਨਕ ਪ੍ਰਭ ਤੁਮਰੇ ਬਿਸਰਤ ਜਗਤ ਜੀਵਨ ਕੈਸੇ ਪਾਵੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਹੇ ਪ੍ਰਭੂ ਪਰਮਾਤਮਾ ਜੀ, ਜੇ ਤੇਰੇ ਨਾਲੋਂ ਜਿਹੜਾ ਵਿਛੜ ਗਿਆ ਉਹ ਜੱਗ ਦੇ ਵਿੱਚ ਜੀਵਨ ਨਹੀਂ ਪ੍ਰਾਪਤ ਕਰ ਸਕਦਾ। ਜਗਤ ਜੀਵਨ ਕੈਸੇ ਪਾਵੇ, ਉਹ ਤਾਂ ਜਿਉਂਦਿਆਂ ਲਾਸ਼ ਤੁਰਿਆ ਫਿਰਦਾ। ਮਹਾਰਾਜ ਕਹਿੰਦੇ ਜਿਉਂਦੀਆਂ ਲਾਸ਼ਾਂ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਮਨੁੱਖ ਭੈਣਾ ਭਾਈ ਹੈ, ਮਹਾਰਾਜ ਕਹਿੰਦੇ ਜਿਉਂਦੇ ਲਾਸ਼ ਆ। ਜੱਗ ਵਿੱਚ ਜੀਣ ਦਾ ਕੋਈ ਚੱਜ ਨਹੀਂ ਹੈ ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਨਹੀਂ ਹੈ ਪੱਲੇ, ਤੇ ਬੇਅਰਥਾ ਜੀਵਨ ਆ ਮਨੁੱਖਾ। ਇੱਕ ਮਨੁੱਖਾ ਜਨਮ ਹੀ ਪ੍ਰਭੂ ਪਰਮਾਤਮਾ ਨੇ ਹੀਰੇ ਵਰਗਾ ਦਿੱਤਾ, ਜਿਹੜਾ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦਾ, ਉਹਦੀ ਬੰਦਗੀ ਕਰਕੇ, ਉਹਦੇ ਨਾਲ ਪ੍ਰੇਮ ਕਰਕੇ।
ਸੋ ਅੱਗੇ ਜਿਹੜਾ ਆਪਾਂ ਲੜੀਵਾਰ ਸ਼ਬਦ ਵਿਚਾਰ ਲੈਂਦੇ ਹਾਂ ਸਤਿਗੁਰਾਂ ਤੋਂ, ਉਹਦੇ ਵਿੱਚ ਵੀ ਇਹੀ ਦੱਸਦੇ ਨੇ ਮਹਾਰਾਜ, ਜੀਵਤ ਪਾਵੋ ਮੋਖ ਦੁਆਰ, ਅਨਭਉ ਸ਼ਬਦ ਤਤ ਨਿਜ ਸਾਰ। ਇੱਥੇ ਵੀ ਇਹੀ ਦੱਸਦੇ ਨੇ ਮਹਾਰਾਜ ਵੀ ਤੁਸੀਂ ਇਹਨਾਂ ਥਿੱਤਾਂ ਨਾਲ ਜੋੜੇ ਹੋਏ ਕਰਮ ਧਰਮ ਕਰਕੇ ਮਰਨ ਪਿੱਛੋਂ ਕਿਸੇ ਮੁਕਤੀ ਦੀ ਆਸ ਰੱਖਦੇ ਹੋ। ਜਿਹੜੀ ਆਪਾਂ ਕੱਲ੍ਹ ਗੱਲ ਕਰਦੇ ਸੀ ਨਾ ਵੀ ਕਰਮ ਧਰਮ ਕਰਕੇ ਕੋਈ ਮੱਸਿਆ ਮਨਾਉਂਦਾ, ਕੋਈ ਪੁੰਨਿਆ ਮਨਾਉਂਦਾ ਜੀ, ਕੋਈ ਕਹਿੰਦਾ ਮੈਂ ਆਹ ਪਾ ਕਰ ਲਿਆ, ਕੋਈ ਕਹਿੰਦਾ ਮੈਂ ਆਹ ਕਰ ਲਿਆ, ਕੋਈ ਧਰਮ ਦੇ ਨਾਂ 'ਤੇ ਕਰਮ ਕਰਕੇ ਨਾ ਮੁਕਤੀ ਦਾ ਓਟ ਆਸਰਾ ਭਾਲਦਾ ਇਨਸਾਨ ਵੀ ਮੇਰੀ ਮੁਕਤੀ ਹੋ ਜੂ। ਹੋ ਜੂ ਵੀ ਕਦੋਂ? ਮਰਨ ਤੋਂ ਬਾਅਦ। ਨਾ ਭਾਈ, ਜੀਂਦੇ ਜੀ ਮੁਕਤ ਹੋਣਾ ਹੋਣਾ। ਮੁਕਤੀ ਕਿੱਥੋਂ ਪਾਉਣੀ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਤੱਤ ਨੇ। ਪੰਜਾਂ ਤੱਤਾਂ ਤੋਂ ਮੁਕਤੀ ਪਾਉਣੀ ਆ। ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਰਹਿਣਾ, ਗੁਰੂ ਦੇ ਸਿਧਾਂਤ 'ਤੇ ਚੱਲਣਾ, ਇੱਧਰੋਂ ਮੁਕਤੀ ਪਾਉਣੀ ਆ। ਝੂਠੀਆਂ ਮੰਨਤਾਂ ਮੰਨਤਾਵਾਂ ਵੱਲੋਂ, ਕਰਮਾਂ ਕਾਂਡਾਂ ਵੱਲੋਂ, ਰੀਤਾਂ ਰਿਵਾਜਾਂ ਰਸਮਾਂ ਤੋਂ ਨਿਰਲੇਪ ਰਹਿਣਾ। ਰਹਿਣਾ ਜਗਤ ਦੇ ਵਿੱਚ ਹੀ ਆ, ਇੱਥੋਂ ਮੁਕਤੀ ਪੈਣੀ ਆ। ਮਰਨ ਤੋਂ ਬਾਅਦ ਤਾਂ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਸਰੀਰ ਛੱਡਣ ਤੋਂ ਬਾਅਦ ਕੀ ਪਤਾ ਇਹ ਰੂਹਾਂ ਕਿੱਥੇ ਜਾ ਵੜਦੀਆਂ। ਇਹ ਤਾਂ ਜੇ ਕੋਈ ਰੱਬ ਦੀ ਬੰਦਗੀ ਵਾਲਾ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ, ਉਹ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦੀ ਆ ਗੁਰਬਾਣੀ ਮੁਤਾਬਕ। ਤੇ ਜਿਹੜੀ ਗੁਰੂ ਨਾਲੋਂ, ਪਰਮਾਤਮਾ ਦੇ ਨਾਮ ਨਾਲੋਂ ਜੀਵਾਤਮਾ ਟੁੱਟੀ ਰਹਿੰਦੀ ਆ, ਉਹ 84 ਦੇ ਗੇੜ 'ਚ ਜਾ ਵੜਦੀ ਆ। ਐਂ ਨਹੀਂ ਪਤਾ ਵੀ ਸੱਪ ਦੀ ਜੂਨ 'ਚ ਚਲਿਆ ਗਿਆ ਕਿ ਕਾਂ ਦੀ ਜੂਨ 'ਚ ਚਲਿਆ ਗਿਆ। ਮਹਾਰਾਜ ਕਹਿੰਦੇ ਇਹ ਨਹੀਂ ਪਤਾ ਕਿੱਥੇ ਜਾ ਕੇ ਸਮਾਉਂਦੇ ਨੇ ਫਿਰ। ਭਾਈ ਮਨੁੱਖਾ ਜਨਮ ਮਿਲਿਆ, ਗੁਰੂ ਨੇ ਕਿਰਪਾ ਕਰਕੇ ਦਾਤ ਬਖਸ਼ੀ ਆ ਮਨੁੱਖੇ ਜਨਮ ਦੀ, ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਨਾਲ ਜੁੜੇ ਰਹੀਏ ਤੇ ਸਾਡਾ ਜੀਵਨ ਸਫਲਾ ਹੋ ਜੇ। ਨਹੀਂ ਤਾਂ ਜਿਹੋ ਜਿਹੇ ਆਏ ਉਹੋ ਜਿਹੇ ਚਲੇ ਗਏ। ਵੀ ਜੇ ਕੋਈ ਕਹਿੰਦਾ, ਮੈਂ ਵੀ ਵਿੱਚੇ ਹੀ ਆ, ਜੇ ਕੋਈ ਕਹਿੰਦਾ ਭੈਣ ਭਾਈ ਵੀ ਆਪਾਂ ਬੱਚੇ ਪਾਲ ਲਏ ਜੀ, ਇਹਨਾਂ ਦੇ ਕੋਠੀਆਂ ਬਣਾਤੀਆਂ, ਕਾਰਾਂ ਲੈਤੀਆਂ, ਇਹਨਾਂ ਨੂੰ ਬੜੇ ਸੈੱਟ ਕਰਤੇ, ਇਹ ਤਾਂ ਫਿਰ ਪਸ਼ੂ ਤੇ ਪੰਛੀ ਵੀ ਕੰਮ ਕਰਦੇ ਨੇ। ਪਸ਼ੂ ਵੀ ਬੱਚੇ ਪੈਦਾ ਕਰ ਲੈਂਦੇ ਨੇ, ਪਾਲ ਲੈਂਦੇ ਨੇ। ਪੰਛੀ ਬੱਚੇ ਪੈਦਾ ਵੀ ਕਰਦੇ ਨੇ, ਪਾਲਦੇ ਵੀ ਤੇ ਘਰ ਵੀ ਬੜਾ ਸੋਹਣਾ ਬਣਾ ਕੇ ਦਿੰਦੇ ਨੇ ਪੰਛੀ। ਬਹੁਤ ਵਾਰੀ ਮੈਂ ਗੱਲ ਕਰੀ ਆ ਵੀ ਛੋਟੀ ਜਿਹੀ ਚਿੜੀ ਆ ਕਿ ਜਿਹਨੂੰ ਆਪਾਂ ਵਿਜੜਾ ਕਹਿੰਦੇ ਆ, ਬੜਾ ਸੋਹਣਾ ਘਰ ਬਣਾ ਕੇ ਦਿੰਦਾ ਆਪਦੇ ਬੱਚਿਆਂ ਨੂੰ। ਤੇ ਜੇ ਤੂੰ ਵੀ ਘਰ ਬਾਰ ਬਣਾ ਕੇ ਫੁੱਲਿਆ ਫਿਰਦਾ ਤੇ ਕੋਈ ਬਾਹਲਾ ਵੱਡਾ ਨਹੀਂ ਤੂੰ ਮਤਲਬ ਨਾਮਾ ਕਮਾ ਲਿਆ। ਇਹ ਪਸ਼ੂਆਂ ਪੰਛੀਆਂ ਵਾਲਾ ਹੀ ਆ ਫਿਰ ਜੀਵਨ। ਮਨੁੱਖੇ ਜੀਵਨ ਦਾ ਕੋਈ ਮਨੋਰਥ ਵੱਖਰਾ, ਉਹ ਕਿਹੜਾ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ। ਜੋ ਮਹਾਰਾਜ ਦੱਸਦੇ ਨੇ, ਜੀਵਤ ਪਾਵੋ ਮੋਖ ਦੁਆਰ, ਅਨਭਉ ਸ਼ਬਦ ਤਤ ਨਿਜ ਸਾਰ। ਮਹਾਰਾਜ ਕਹਿੰਦੇ ਪਰਮਾਤਮਾ ਦਾ ਸਿਮਰਨ ਕਰੋਗੇ ਤਾਂ ਇਸੇ ਜਨਮ ਵਿੱਚ, ਮਨੁੱਖੇ ਜਨਮ ਵਿੱਚ ਵਿਕਾਰਾਂ, ਦੁੱਖਾਂ ਅਤੇ ਭਰਮਾਂ ਵਹਿਮਾਂ ਤੋਂ ਖਲਾਸੀ ਹਾਸਲ ਕਰ ਲਵੋਗੇ।
ਇੱਥੇ ਜਨਮ 'ਚ ਹੀ, ਮਨੁੱਖੇ ਜਨਮ 'ਚ ਹੋਏਗਾ ਕਦੋਂ? ਅਨਭਉ ਸ਼ਬਦ ਤਤ ਨਿਜ ਸਾਰ। ਮਹਾਰਾਜ ਕਹਿੰਦੇ ਇਸ ਸਿਮਰਨ ਦੀ ਬਰਕਤ ਨਾਲ ਤੁਹਾਡਾ ਨਿਰੋਲ ਆਪਣਾ ਸ੍ਰੇਸ਼ਟ ਅਸਲਾ ਮੱਘ ਪਏਗਾ, ਮੱਘ ਪਏਗਾ। ਹੁਣ ਤਾਂ ਠੰਡੇ ਹੋਏ ਪਏ ਆ ਨਾ ਅਸੀਂ, ਜਿਵੇਂ ਕੋਈ ਠੰਡੀ ਹੋਈ ਪਈ ਆ ਚੀਜ਼, ਜੇ ਬਾਹਰੀ ਧਾਰਨਾ ਲਈਏ ਕੋਈ ਚੀਜ਼ ਠੰਡੀ ਹੋਈ ਪਈ ਆ, ਫਰਿੱਜ 'ਚ ਰੱਖੀ ਆ, ਠਰੀ ਚੀਜ਼ ਨੂੰ ਹੱਥ ਲਾਉਣ ਨੂੰ ਨਹੀਂ ਜੀਅ ਕਰਦਾ ਅੱਜ ਕੱਲ੍ਹ। ਫਿਰ ਜਦੋਂ ਗਰਮ ਹੋ ਜਾਂਦੀ ਆ, ਮੱਘ ਪੈਂਦੀ ਆ। ਜਿਵੇਂ ਚਲੋ ਹੋਰ ਇੱਕ ਉਦਾਹਰਨਾਂ ਲੈ ਲੈਂਦੇ ਹਾਂ ਵੀ ਸਰੀਰ ਬੈਠਾ ਹੁਣ ਇੱਥੇ, ਇੱਕ ਵਾਰੀ ਜਦੋਂ ਉੱਠੇਗਾ ਥੋੜ੍ਹਾ ਜਿਹਾ ਉਹਨੂੰ ਉੱਥੋਂ ਤੱਕ ਤੁਰਨਾ ਔਖਾ ਹੋ ਜਾਏਗਾ, ਫਿਰ ਹੌਲੀ ਹੌਲੀ ਮੱਘ ਜਾਏਗਾ, ਗਰਮ ਹੋ ਜਾਏਗਾ, ਫਿਰ ਚੱਲ ਪਏਗਾ। ਮਹਾਰਾਜ ਕਹਿੰਦੇ ਨਾ, ਇਸ ਸਿਮਰਨ ਦੀ ਬਰਕਤ ਨਾਲ ਤੁਹਾਡਾ ਨਿਰੋਲ ਆਪਣਾ ਸ੍ਰੇਸ਼ਟ ਅਸਲਾ, ਜੋ ਅਸਲਾ ਹੈ, ਉਹ ਮੱਘ ਪਏਗਾ। ਸਤਿਗੁਰੂ ਦਾ ਸ਼ਬਦ ਅਨੁਭਵੀ ਰੂਪ ਵਿੱਚ ਫੁਰੇਗਾ। ਫੁਰੇ ਦਾ ਮਤਲਬ ਫੁਰਨਾ, ਫੁਰੇਗਾ ਅੰਦਰੋਂ, ਉੱਗੇਗਾ ਅੰਦਰੇ ਅੰਦਰ। ਅੱਗੇ ਦੱਸਦੇ ਨੇ ਸਤਿਗੁਰੂ, ਚਰਨ ਕਮਲ ਗੋਬਿੰਦ ਰੰਗ ਲਾਗਾ। ਜੇ ਗੁਰੂ ਦੇ ਨਾਮ ਦਾ ਰੰਗ ਲੱਗ ਜੇ ਤਾਂ ਮਹਾਰਾਜ ਕਹਿੰਦੇ ਜਿਸ ਮਨੁੱਖ ਦਾ ਪਿਆਰ ਗੋਬਿੰਦ ਦੇ ਸੋਹਣੇ ਚਰਨਾਂ ਨਾਲ ਬਣ ਜਾਂਦਾ ਹੈ ਨਾ, ਤੇ ਫਿਰ ਸੰਤ ਪ੍ਰਸਾਦ ਭਏ ਮਨ ਨਿਰਮਲ, ਹਰ ਕੀਰਤਨ ਮਹਿ ਅਨਦਿਨ ਜਾਗਾ। ਇਹ ਰਹਾਉ ਵਾਲਾ ਬੰਦ ਆ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਨਾਲ ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ। ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਕੇ ਉਹ ਮਨੁੱਖ ਵਿਕਾਰਾਂ ਵੱਲੋਂ ਹਰ ਵੇਲੇ ਸੁਚੇਤ ਰਹਿੰਦਾ ਹੈ। ਆਪਣੇ ਮਨ ਨੂੰ, ਆਪਣੀ ਸੁਰਤ ਨੂੰ ਵਿਕਾਰਾਂ ਵਿੱਚ ਨਹੀਂ ਡਿੱਗਣ ਦਿੰਦਾ, ਸੁਚੇਤ ਰਹਿੰਦਾ, ਗੁਰੂ ਦਾ ਗਿਆਨ ਪੱਲੇ ਬੰਨ੍ਹੀ ਰੱਖਦਾ। ਜਦੋਂ ਗੁਰੂ ਦਾ ਗਿਆਨ ਕੋਲੇ, ਗੁਰੂ ਦਾ ਗਿਆਨ ਕੋਲੇ ਆ, ਗੁਰੂ ਦਾ ਗਿਆਨ ਪੱਲੇ ਬੰਨ੍ਹਿਆ, ਫਿਰ ਉਹ ਸੁਰਤ ਨੂੰ ਗੁਰੂ ਦਾ ਗਿਆਨ, ਗੁਰੂ ਦੇ ਗਿਆਨ ਦੀ ਨੱਥ ਪਾ ਕੇ ਕਹਿ ਲਓ, ਗੁਰੂ ਦੇ ਗਿਆਨ ਦੀ ਨੱਥ ਪਾ ਕੇ ਆਪਣੇ ਮਨ ਨੂੰ ਵਿਕਾਰਾਂ ਵੱਲੋਂ ਰੋਕ ਕੇ ਰੱਖਦਾ। ਜੇ ਮਨ ਵਿਕਾਰੀ ਹੈ ਤਾਂ ਜ਼ਿੰਦਗੀ ਵੀ ਵਿਕਾਰੀ ਹੋ ਜਾਂਦੀ ਹੈ। ਜੇ ਮਨ ਚੜ੍ਹਦੀ ਕਲਾ ਦੇ ਵਿੱਚ ਆ, ਨਾਮ ਬਾਣੀ ਨਾਲ ਜੁੜਿਆ, ਤਾਂ ਜ਼ਿੰਦਗੀ ਲੇਖੇ ਲੱਗ ਜਾਣੀ ਆ, ਮਨੁੱਖਾ ਜਨਮ। ਅੱਗੇ ਮਹਾਰਾਜ ਦੱਸਦੇ ਨੇ, ਪਰੇਵਾ ਪ੍ਰੀਤਮ ਕਰੋ ਵਿਚਾਰ, ਘਟ ਮਹਿ ਖੇਲੇ ਅਘਟ ਅਪਾਰ। ਹੇ ਭਾਈ, ਉਸ ਪ੍ਰੀਤਮ ਦੇ ਗੁਣਾਂ ਦਾ ਵਿਚਾਰ ਕਰੋ, ਉਸ ਪ੍ਰੀਤਮ ਦੀ ਸਿਫਤ ਸਲਾਹ ਕਰੋ ਜੋ ਸਰੀਰਾਂ ਦੀ ਕੈਦ ਵਿੱਚ ਨਹੀਂ ਆਉਂਦਾ। ਪ੍ਰਭੂ ਪਰਮਾਤਮਾ ਉਹ ਸਰੀਰ ਦੀ ਕੈਦ ਵਿੱਚ ਨਹੀਂ ਆਉਂਦਾ, ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ।
ਜਿਹੜਾ ਸਰੀਰ ਵਿੱਚ ਆਉਂਦਾ ਉਹ ਪ੍ਰਭੂ ਪਰਮਾਤਮਾ ਨਹੀਂ, ਉਹ ਚੰਗਾ ਇਨਸਾਨ ਹੈ, ਗੁਰੂ ਵੀ ਹੈ। ਗੁਰੂ ਨਾਨਕ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਉਹ ਜੋਤ ਸਰੀਰ ਵਿੱਚ ਵਰਤੀ ਆਪਣੇ ਸਤਿਗੁਰੂ ਨੇ। ਮਹਾਰਾਜ ਕਹਿੰਦੇ ਜੋ ਪ੍ਰਭੂ ਪਰਮਾਤਮਾ ਨਿਰੰਕਾਰ ਹੈ, ਉਹ ਸਰੀਰਾਂ ਦੀ ਕੈਦ ਵਿੱਚ ਨਹੀਂ ਆਉਂਦਾ, ਉਹ ਬੇਅੰਤ ਹੈ ਅਤੇ ਫਿਰ ਵੀ ਹਰੇਕ ਸਰੀਰ ਵਿੱਚ ਖੇਡ ਰਿਹਾ ਹੈ। ਨਾਲੇ ਉਹ ਬੇਅੰਤ ਪ੍ਰਭੂ ਪਰਮਾਤਮਾ ਸਰੀਰ ਦੀ ਕੈਦ ਵਿੱਚ ਆਉਂਦਾ ਨਹੀਂ, ਉਹ ਤਾਂ ਵੀ ਸਰੀਰਾਂ ਵਿੱਚ ਖੇਡ ਰਿਹਾ। ਕਿਵੇਂ ਆ ਬੋਲ ਰਿਹਾ ਨਾ, ਇਹ ਉਹਦੀ ਸੁਪਰੀਮ ਪਾਵਰ ਕੰਮ ਕਰਦੀ ਹੈ। ਸਰੀਰ ਬਣਾਇਆ ਦੋ ਬੂੰਦਾਂ ਪਾਣੀ ਦੀਆਂ ਤੋਂ ਸਰੀਰ ਸੋਹਣਾ ਘੜਤਾ। ਫਿਰ ਇਹਦੇ ਵਿੱਚ ਜਿੰਦ ਜਾਨ ਆ ਜਿਹੜੀ, ਇਹ ਬੋਲ ਰਹੀ ਆ, ਦੇਖ ਸਕਦੀ ਆ, ਸੁਣ ਸਕਦੀ ਆ, ਸੁਣਾ ਸਕਦੀ ਹੈ, ਇਹ ਉਹਦੀ ਪਾਵਰ ਵਰਤ ਰਹੀ ਆ। ਮਹਾਰਾਜ ਕਹਿੰਦੇ ਫੇਰ ਵੀ ਉਹ ਹਰੇਕ ਸਰੀਰ ਵਿੱਚ ਖੇਡ ਰਿਹਾ, ਉਹਦੀ ਖੇਡ ਖੇਡ ਜਾ ਰਹੀ ਆ ਅਕਾਲ ਪੁਰਖ ਵਾਹਿਗੁਰੂ ਦੀ। ਦਿਖਦਾ ਨਹੀਂ, ਜਿਵੇਂ ਆ ਬਿਜਲੀ ਦਿਖਦੀ ਨਹੀਂ ਹੈ, ਜਦੋਂ ਬਲਬ ਜਗਦਾ ਨਾ ਉਦੋਂ ਪਤਾ ਲੱਗਦਾ ਵੀ ਲਾਈਟ ਹੈਗੀ ਆ। ਲਾਈਟਾਂ ਬੰਦ ਕਰ ਦਿਓ, ਪਤਾ ਨਹੀਂ ਲੱਗਣਾ ਵੀ ਬਿਜਲੀ ਹੈਗੀ ਆ, ਜਾਂ ਹੱਥ ਲਾਏ ਤੋਂ ਪਤਾ ਲੱਗੂ। ਫਿਰ ਮਹਾਰਾਜ ਕਹਿੰਦੇ ਨਾ, ਘਟ ਮਹਿ ਖੇਲੇ ਅਘਟ ਅਪਾਰ, ਜੋ ਸਰੀਰਾਂ ਦੀ ਕੈਦ ਵਿੱਚ ਨਹੀਂ ਆਉਂਦਾ, ਬੇਅੰਤ ਪ੍ਰਭੂ ਫਿਰ ਵੀ ਹਰੇਕ ਸਰੀਰ ਵਿੱਚ ਖੇਡ ਰਿਹਾ ਹੈ। ਕਾਲ ਕਲਪਨਾ ਕਦੇ ਨਾ ਖਾਏ। ਮਹਾਰਾਜ ਕਹਿੰਦੇ ਜੋ ਮਨੁੱਖ ਪ੍ਰੀਤਮ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਸ ਨੂੰ ਕਦੇ ਮੌਤ ਦਾ ਡਰ ਨਹੀਂ ਪਾਉਂਦਾ। ਮੌਤ ਦਾ ਡਰ ਸਤਾਏਗਾ ਨਹੀਂ ਉਹਨੂੰ। ਕਿਹਨੂੰ? ਜਿਹੜਾ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦਾ। ਕਾਲ ਕਲਪਨਾ ਕਦੇ ਨਾ ਖਾਏ, ਆਦਿ ਪੁਰਖ ਮੈਂ ਰਹੇ ਸਮਾਏ। ਕਿਉਂਕਿ ਉਹ ਸਦਾ ਸਭ ਦੇ ਸਿਰਜਣਹਾਰ, ਸਿਰਜਣ ਵਾਲੇ ਅਕਾਲ ਪੁਰਖ ਵਿੱਚ ਜੁੜਿਆ ਰਹਿੰਦਾ ਹੈ ਮਨੁੱਖ। ਉਹ ਫਿਰ ਚਾਹੇ ਸੀਸ ਤੇ ਆਰਾ ਚੱਲ ਜੇ, ਚਾਹੇ ਦੇਗਾਂ ਵਿੱਚ ਵਾਲਿਆ ਜਾਵੇ, ਚਾਹੇ ਚਰਖੜੀਆਂ ਤੇ ਚਾੜ੍ਹਿਆ ਜਾਵੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਇਸ ਸਰੀਰ ਦੀ। ਉਹਨਾਂ ਦੀ ਲਿਵ ਪ੍ਰਭੂ ਪਰਮਾਤਮਾ ਨਾਲ ਲੱਗੀ ਹੁੰਦੀ। ਆਪਾਂ ਇਤਿਹਾਸ ਤੋਂ ਜਾਣੂ ਹਾਂ, ਇਤਿਹਾਸ ਮਹਿਤੀਆਣਾ ਸਾਹਿਬ ਤਾਂ ਆਪਣੇ ਚੋਂ ਸਾਰੇ ਹੀ ਗਏ ਹੋਣੇ ਆ। ਉਹ ਇਤਿਹਾਸ ਆ ਜੀ, ਉਹ ਵਾਪਰਿਆ। ਉਹ ਬੀਬੀਆਂ ਦੀਆਂ ਝੋਲੀਆਂ ਦੇ ਵਿੱਚ ਟੁਕੜੇ ਟੁਕੜੇ ਕਰਕੇ ਬੱਚਿਆਂ ਨੂੰ ਪਾਇਆ ਗਿਆ, ਗਲਾਂ ਵਿੱਚ ਹਾਰ ਪਾਏ ਗਏ ਆ। ਜੋ ਕੁਛ ਉਹ ਮਹਿਤੀਆਣੇ ਆ, ਉਹ ਅਰਦਾਸ ਆ ਸਾਰੀ, ਜਿਨ੍ਹਾਂ ਦੇ ਆਪਾਂ ਅਰਦਾਸ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਉਹਨਾਂ ਨੇ ਸਿੱਖੀ ਧਰਮ ਦੇ ਨਾਲ, ਹੇਤ ਦਾ ਮਤਲਬ ਪਿਆਰ, ਸਿੱਖੀ ਨਾਲ ਪਿਆਰ ਕੀਤਾ ਤੇ ਪਰ ਆਪਣੇ ਆਪ ਨੂੰ ਕੁਰਬਾਨ ਕਰਤਾ ਆਪਦੇ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ, ਕੋਈ 2 ਦਿਨ ਦਾ, ਕੋਈ 4 ਦਿਨ ਦਾ, ਕੋਈ ਸਾਲ ਦਾ, ਕੋਈ 2 ਸਾਲ ਦਾ, ਉਹਨਾਂ ਦੇ ਟੁਕੜੇ ਟੁਕੜੇ ਕਰੇ ਸੀ ਮੀਰ ਮੰਨੂ ਨੇ।
ਮੀਰ ਮਨੂ ਦੀ ਜੇਲ੍ਹ ਵਿੱਚ ਬੀਬੀਆਂ ਨੂੰ ਕੈਦ ਕਰ ਲਿਆ ਸੀ ਸਿੰਘ। ਜਦੋਂ ਅੱਤਿਆਚਾਰ ਕੀਤਾ ਨੇ ਜ਼ਾਲਮ ਸਰਕਾਰਾਂ ਨੇ, ਤੇ ਉਦੋਂ ਸਿੰਘ ਕੁਝ ਜੰਗਲਾਂ ਵਿੱਚ ਜਾ ਵੜੇ ਜੰਗ ਲੜਦੇ ਲੜਦੇ। ਫਿਰ ਇਹਨਾਂ ਨੇ ਘਰਾਂ ਦੇ ਵਿੱਚੋਂ ਬੀਬੀਆਂ ਬੱਚੇ ਇਕੱਠੇ ਕਰ ਲਏ ਮੀਰ ਮੰਨੂ ਨੇ ਜੇਲ੍ਹ, ਮੁੱਲਾਪੁਰ ਦੀ ਜੇਲ੍ਹ ਵਿੱਚ, ਉਹ ਪਾਕਿਸਤਾਨ ਵਿੱਚ ਹੈ ਜੀ ਮੁੱਲਾਪੁਰ। ਉਸ ਜੇਲ੍ਹ ਵਿੱਚ ਬੀਬੀਆਂ ਨੂੰ ਕੈਦ ਕਰ ਲਿਆ ਤੇ ਪਹਿਲਾਂ ਮਨਾਇਆ ਗਿਆ, ਲਾਲਚ ਦਿੱਤਾ ਗਿਆ ਵੀ ਤੁਹਾਨੂੰ ਮਹਿਲ ਮਾੜੀਆਂ ਬੰਗਲੇ ਦਿੱਤੇ ਜਾਣਗੇ, ਤੁਹਾਨੂੰ ਬੇਗਮਾਂ ਬਣਾਇਆ ਜਾਊ, ਤੁਹਾਨੂੰ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ। ਪਹਿਲਾਂ ਮਨਾਉਂਦੇ ਆ, ਲਾਲਚ ਦਿੱਤਾ, ਜਦੋਂ ਨਾ ਮੰਨੀਆਂ ਫਿਰ ਉਹਨਾਂ ਦੇ ਨਾਲ ਇਹ ਵਿਹਾਰ ਵੀ ਗਿੱਲਾ ਪੀਹਣ, 1.25 ਮਣ ਗਿੱਲਾ ਪੀਹਣ ਦੇਣਾ ਤੇ ਹੱਥਾਂ ਨਾਲ ਹੀ ਪੀਂਹਦੀਆਂ ਸੀ ਬੀਬੀਆਂ। ਮੈਂ ਵੀ ਹੁਣ ਤੱਕ ਦੇਖੀਆਂ ਨੇ, ਥੋੜ੍ਹਾ ਚਿਰ ਹੀ ਹੋਇਆ ਬੰਦ ਹੋਈਆਂ ਨੂੰ ਚੱਕੀਆਂ ਨੂੰ ਹੱਥਾਂ ਵਾਲੀਆਂ। ਸਾਡੇ ਘਰਾਂ ਵਿੱਚ ਵੀ ਹੱਥ ਵਾਲੀ ਚੱਕੀ ਰਹੀ ਆ। ਹੱਥਾਂ ਨਾਲ ਪੀਹਣ ਪੀਹਣਾ, ਕਣਕ ਛੋਲੇ ਜੋ ਵੀ ਹੈ ਮੱਕੀ, ਉਹ ਗਿੱਲਾ ਪੀਹਣ ਦੇਣਾ ਉਹਨੂੰ, ਬੀਬੀ ਨੂੰ ਕਹਿਣਾ ਵੀ ਸ਼ਾਮ ਤੱਕ ਇਹ 1.25 ਮਣ ਗਿੱਲਾ ਪੀਹਣ ਕੱਢਣਾ, ਜੇ ਨਾ ਨਿਕਲਿਆ ਰਹਿ ਗਿਆ ਫਿਰ ਕੋਰੜਿਆਂ ਦੀ ਮਾਰ ਪੈਣੀ, ਕੋਰੜੇ ਪੈਣੇ ਪਿੱਛੇ ਹੱਥ ਬੰਨ੍ਹ ਕੇ। ਚਲੋ ਜੇ ਕੋਈ ਭੈਣ ਕੋਈ ਜਵਾਨ ਸੀ, ਕਿਸੇ ਬਜ਼ੁਰਗ ਬੀਬੀ ਤੋਂ ਨਹੀਂ ਵੀ ਨਿਕਲਿਆ, ਉਹਨਾਂ ਨੇ ਉਹਦੇ ਨਾਲ ਹੈਲਪ ਕਰਾ ਕੇ ਜਾਣੀ, ਉਹ ਪੀਹਣ ਕੱਢਣਾ ਆਥਣ ਤੱਕ। ਸਾਰਾ ਦਿਨ ਗਿੱਲਾ ਪੀਹਣ ਪੀਹ ਕੇ ਫਿਰ ਮਿਲਦਾ ਕੀ ਸੀ? ਅੱਧੀ ਰੋਟੀ ਖੰਨੀ। ਆਪਣੇ ਜਦੋਂ ਆਹ ਲੰਗਰ ਚੱਲ ਲੱਗਾ ਹੁੰਦਾ ਨਾ, ਪ੍ਰਸ਼ਾਦਾ ਵਰਤਾਇਆ ਜਾਂਦਾ, ਉੱਥੇ ਅੱਧੀ ਰੋਟੀ ਨਹੀਂ ਮਿਲਦੀ ਗੁਰੂ ਘਰ ਵਿੱਚ, ਇਹ ਮਰਜ਼ਾਦਾ ਹੈ, ਕਿਉਂਕਿ ਉਹ ਖੰਨੀ ਖੰਨੀ ਰੋਟੀ ਦਿੰਦੇ ਸੀ। ਸ਼ਾਮ ਨੂੰ 24 ਘੰਟਿਆਂ ਬਾਅਦ ਜੇ ਕੋਈ ਬੀਬੀ ਬੱਚੇ ਵਾਲੀ ਹੋਣੀ ਤਾਂ ਉਹ ਦੂਜੀ ਨੇ, ਜਿਹਦੇ ਕੋਲੇ ਬੱਚਾ ਨਾ ਹੋਣਾ, ਦੂਜੀ ਨੇ ਆਪਦੀ ਰੋਟੀ ਦੇ ਦੇਣੀ ਉਹਨਾਂ ਨੂੰ ਵੀ ਲੈ ਭੈਣੇ ਤੂੰ ਛਕ ਲਾ ਤੇ ਆਪਦੇ ਬੱਚੇ ਨੂੰ ਦੁੱਧ ਵੀ ਪਿਆਉਣਾ ਹੋਊ। ਇਹ ਸੀ ਪਿਆਰ ਗੁਰੂ ਦੇ ਨਾਲ। ਫੇਰ ਕੀ ਕਰਦਾ ਸੀ ਉਹ? ਮੀਰ ਮੰਨੂ ਆਉਂਦਾ ਸੀ ਵੀ ਦੱਸੋ ਮੰਨ ਜੋ, ਹੁਣ ਤੁਹਾਨੂੰ ਬੇਗਮਾਂ ਬਣਾਇਆ ਜਾਊ, ਤੁਹਾਨੂੰ ਮਹਿਲ ਮਾੜੀਆਂ ਦਿੱਤੀਆਂ ਜਾਣਗੀਆਂ। ਜਦੋਂ ਬੀਬੀਆਂ ਨਹੀਂ ਸੀ ਮੰਨਦੀਆਂ, ਮੈਂ ਅਸੀਂ ਸਿੱਖੀ ਸਿਧਾਂਤ ਨਹੀਂ ਛੱਡਣਾ, ਅਸੀਂ ਗੁਰੂ ਵਾਲਾ ਪਾਸਾ ਨਹੀਂ ਛੱਡਣਾ, ਮੀਰ ਮੰਨੂ ਕੀ ਕਰਦਾ ਸੀ? ਬੱਚਾ ਖੋਹ ਲੈਂਦਾ ਸੀ। ਬੱਚਾ ਖੋਹ ਕੇ ਤਾਂਹ ਨੂੰ ਚਲਾਉਂਦਾ ਸੀ, ਥੱਲੇ ਨੇਜਾ ਕਰ ਦਿੰਦੇ ਸੀ। ਉਹ ਬੱਚਾ ਨੇਜੇ ਵਿੱਚ ਪਰੋਇਆ ਜਾਂਦਾ ਸੀ ਤੇ ਮਾਂ ਦੇ ਮੂੰਹ ਤੇ ਤਤੀਰੀਆਂ ਖੂਨ ਦੀਆਂ ਵੀ ਪੈਂਦੀਆਂ ਸੀ। ਫੇਰ ਮੀਰ ਮੰਨੂ ਫੇਰ ਪੁੱਛਦਾ ਸੀ ਵੀ ਹੁਣ ਮੰਨ ਜਾ, ਹੁਣ ਤਾਂ ਤੇਰਾ ਰਿਹਾ ਵੀ ਕੁਛ ਨਹੀਂ, ਹੁਣ ਤਾਂ ਮੈਂ ਤੇਰਾ ਪੁੱਤਰ ਵੀ ਖੋਹ ਲਿਆ, ਇਹਨੂੰ ਵੀ ਨੇਜੇ ਤੇ ਟੰਗਤਾ। ਫੇਰ ਵੀ ਕਹਿੰਦੀ ਮੈਨੂੰ ਸਿੱਖੀ ਪਿਆਰੀ ਆ, ਮੈਨੂੰ ਗੁਰੂ ਦੇ ਨਾਲ ਪਿਆਰ ਹੈ। ਫੇਰ ਕੀ ਕਰਦਾ ਸੀ? ਨੇਜੇ ਤੋਂ ਲਾਹ ਕੇ ਲੱਕੜ ਦੀ ਮੁੱਢੀ ਤੇ ਟੰਗ ਰੱਖ ਲੈਂਦਾ ਸੀ, ਜਿਵੇਂ ਬੱਕਰਾ ਟੁੱਕਿਆ ਜਾਂਦਾ। ਫਿਰ ਇਸ ਤਰ੍ਹਾਂ ਛੋਟੇ ਬੱਚੇ ਦੇ ਟੁਕੜੇ ਕਰ ਕਰਕੇ ਉਸੇ ਬੀਬੀ ਦੇ ਮਾਂ ਦੇ ਝੋਲੀ ਵਿੱਚ ਪਾਉਣਾ ਤੇ ਉਹਦੀ ਆਂਦਰ ਇੱਕ ਖਿੱਚ ਕੇ ਉਹਦੇ ਵਿੱਚ ਪਰੋ ਕੇ ਗਲ ਵਿੱਚ ਹਾਰ ਪਾ ਦੇਣਾ। ਹੁਣ ਕੀ ਰਹਿ ਗਿਆ? ਉਹ ਕਹਿੰਦੀ ਮੇਰਾ ਸਿੱਖੀ ਸਿਦਕ ਰਹਿ ਗਿਆ ਤੇ ਬੱਚਾ ਮੇਰਾ ਮੇਰੀ ਨਾਸਬਾਨ ਗੋਦ ਵਿੱਚੋਂ ਅਬਿਨਾਸੀ ਗੋਦ ਵਿੱਚ ਚਲਿਆ ਗਿਆ। ਕਹਿਣ ਦਾ ਮਤਲਬ ਆ ਬਈ ਮੇਰੀ ਗੋਦ ਤਾਂ ਸਦਾ ਰਹਿਣੀ ਨਹੀਂ ਸੀ, ਇਹ ਸਰੀਰ ਨੇ ਜਾਣਾ ਹੀ ਇੱਕ ਦਿਨ, ਵੀ ਗੁਰੂ ਦੀ ਗੋਦ ਸਦਾ ਕਾਇਮ ਰਹਿਣੀ ਆ, ਗੁਰੂ ਦੀ ਗੋਦ ਵਿੱਚ ਚਲਿਆ ਗਿਆ। ਇਹ ਸੀ ਸਿੰਘਣੀਆਂ ਦਾ ਇਤਿਹਾਸ, ਸਿਦਕੀ ਸਿੰਘਣੀਆਂ, ਜਿਹੜੀਆਂ ਕਿ ਗੁਰੂ ਵਾਲਾ ਪਾਸਾ ਨਹੀਂ ਛੱਡਿਆ, ਬੱਚੇ ਤਾਂ ਟੁਕੜੇ ਟੁਕੜੇ ਕਰਵਾ ਕੇ ਝੋਲੀਆਂ 'ਚ ਪਵਾ ਲਏ। ਤੇ ਜੇ ਹੁਣ ਆਪਾਂ ਧਿਆਨ ਮਾਰੀਏ, ਜੇ ਮਾੜਾ ਜਿਹਾ ਕੋਈ ਟਾਈਫਾਇਡ ਹੋ ਗਿਆ, ਚੱਲ ਹੋ ਉੱਥੇ ਕਿੱਥੇ ਮੀਨੀਏ, ਪਾਣੀ ਕਰਾਉਣ ਚੱਲੇ ਅਸੀਂ, ਟਾਹਣੀਆਂ ਕਰਾਉਣ ਚੱਲੇ, ਗੁਰੂ ਤੇ ਭਰੋਸਾ ਹੀ ਨਹੀਂ। ਇਹ ਆਪਾਂ ਗੁਰੂ ਤੇ ਭਰੋਸਾ ਕਰੀਏ ਜੀ, ਅਸੀਂ ਉਹਨਾਂ ਮੀਰ ਮੰਨੂ ਦੀ ਜੇਲ੍ਹ ਵਿੱਚ ਸ਼ਹੀਦੀਆਂ ਦੇਣ ਵਾਲੀਆਂ ਸਿੰਘਣੀਆਂ ਦੇ ਵਾਰਸ ਹਾਂ ਆਪਾਂ। ਗੁਰੂ ਤੇ ਭਰੋਸਾ ਕਰੀਏ। ਹੁਣ ਤਾਂ ਉਹ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਸੁੱਖ ਆ, ਉਹ ਤਾਂ ਵੇਲਾ ਹੀ ਨਹੀਂ ਹੈ। ਉਹ ਉਸ ਵੇਲੇ ਵੀ ਨਹੀਂ ਡੋਲੀਆਂ, ਕਹਿਣ ਦਾ ਭਾਵ ਸਿੰਘਣੀਆਂ ਬੱਚਿਆਂ ਦੇ ਟੁਕੜੇ ਕਰਾ ਕੇ ਝੋਲੀਆਂ ਵਿੱਚ ਪਾਉਣ ਸਮੇਂ ਵੀ ਨਹੀਂ ਡੋਲੀਆਂ। ਤੇ ਅਸੀਂ ਮਾੜਾ ਜਿਹਾ ਬੱਚਾ ਢਿੱਲਾ ਹੋ ਜੇ ਉਦੋਂ ਡੋਲ ਜਾਂਦੇ, ਗੁਰੂ ਦਾ ਦਰ ਛੱਡ ਕੇ ਚੱਲ ਬਈ, ਉੱਥੋਂ ਟਾਹਣੀ ਕਰਾ ਲਿਆ, ਉੱਥੋਂ ਹੱਥ ਵਾਲਾ ਪਵਾ ਲਿਆ, ਉੱਥੋਂ ਪਾਣੀ ਕਰਾ ਲਿਆ। ਇਹ ਮੇਰਾ ਕਹਿਣ ਦਾ ਭਾਵ ਇਹ ਆ ਵੀ ਇਹ ਵਹਿਮ ਭਰਮ ਨੇ ਭਾਈ ਆਪਾਂ ਛੱਡ ਕੇ ਗੁਰੂ ਵਾਲੇ ਹੋਈਏ, ਗੁਰੂ ਦੇ ਕਹਿਣੇ ਅਨੁਸਾਰ ਜੀਵਨ ਹੋਵੇ, ਜੋ ਗੁਰਬਾਣੀ ਕਹਿੰਦੀ ਹੈ। ਇਹ ਵਿੱਚੋਂ ਗੱਲ ਆ ਗਈ, ਆਦਿ ਪੁਰਖ ਮੈਂ ਕਰੇ ਰਹੇ ਸਮਾਏ। ਮਹਾਰਾਜ ਕਹਿੰਦੇ ਕਿਉਂਕਿ ਉਹ ਸਦਾ ਸਭ ਦੇ ਸਿਰਜਣ ਵਾਲੇ ਅਕਾਲ ਪੁਰਖ ਵਿੱਚ ਜੁੜਿਆ ਰਹਿੰਦਾ ਹੈ ਮਨੁੱਖ, ਤੇ ਜਦੋਂ ਜੁੜਿਆ ਰਹਿੰਦਾ ਹੈ ਫਿਰ ਦੁਤੀਆ ਦੁ ਕਰ ਜਾਣੇ ਅੰਗ। ਮਹਾਰਾਜ ਕਹਿੰਦੇ ਉਹ ਮਨੁੱਖ ਇਹ ਸਮਝ ਲੈਂਦਾ ਹੈ ਕਿ ਜਗਤ ਨਿਰਾ ਪ੍ਰਕਿਰਤੀ ਨਹੀਂ ਹੈ। ਜਗਤ ਆਪਾਂ ਉਹ ਸਮਝ ਲਾਂਗੇ ਵੀ ਸਾਰਾ ਕੁਛ ਜੱਗ ਹੀ ਨਹੀਂ ਹੈਗਾ, ਵੀ ਜਾਂ ਸੁੱਖ ਸਹੂਲਤਾਂ ਹੈਗੀਆਂ ਜਾਂ ਧੀਆਂ ਪੁੱਤਰ ਹੈਗੇ ਨੇ, ਸਭ ਕੁਛ ਇਹੀ ਨਹੀਂ ਹੈ। ਇਹ ਸਰੀਰ ਕਰਕੇ ਆਪਣੇ ਰਿਸ਼ਤੇ, ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਸਰੀਰ, ਪਰ ਜਿਹੜਾ ਜੀਵ ਆਤਮਾ ਵਾ, ਜੀਵ ਆਤਮਾ ਵਾਸਤੇ ਗੁਰੂ ਦਾ ਨਾਮ ਹੈ, ਬੰਦਗੀ ਹੈ ਗੁਰੂ ਦੀ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਆਹ ਮਨ ਵਾਸਤੇ, ਜੀਵ ਆਤਮਾ, ਜੀਵ ਆਤਮਾ, ਜੋ ਕਿ ਜੀਵ ਆਤਮਾ ਦੇ ਸਹਾਈ ਸਿਰਫ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ। ਨਾ ਕੋਈ ਭੈਣ, ਨਾ ਕੋਈ ਭਾਈ, ਨਾ ਕੋਈ ਧੀ, ਨਾ ਕੋਈ ਪੁੱਤ, ਨਾ ਕੋਈ ਸੁੱਖ ਸਹੂਲਤ ਜੀਵ ਆਤਮਾ ਦੇ ਕਿਸੇ ਕੰਮ ਨਹੀਂ ਹੈ। ਜੀਵ ਆਤਮਾ ਦੇ ਕੰਮ ਹੈ ਪ੍ਰਭੂ ਪਰਮਾਤਮਾ ਦਾ ਨਾਮ ਤੇ ਸਿੱਖੀ ਸਿਧਾਂਤ। ਗੁਰੂ ਵਾਲੇ ਹੋ ਕੇ ਰਹਾਂਗੇ ਤਾਂ ਸਾਡੀ ਬਾਂਹ ਫੜ ਲਏਗਾ ਜੇ ਕੋਈ ਸਾਡਾ ਆਪਣਾ ਹੋਏਗਾ। ਜੇ ਬਾਹਰੀ ਧਾਰਨਾ ਲਈਏ ਵੀ ਬੰਦਾ ਢਿੱਲਾ ਮੱਠਾ, ਆਪਣੇ ਸਕੇ ਸੋਦਰੇ ਹੀ ਚੱਕਦੇ ਦਿਨ ਹਨੇਰੇ ਸਵੇਰੇ ਕੋਈ ਢਿੱਲ ਮਿੱਠ ਹੋ ਜੇ, ਕੋਈ ਭੀੜ ਆ ਜਾਂਦੀ ਤਾਂ ਆਪਦੇ ਸਕੇ ਆ ਕੇ ਖੜ੍ਹ ਜਾਂਦੇ ਵੀ ਚੱਲ ਤੈਨੂੰ ਲੈ ਕੇ ਚੱਲ ਗਏ, ਹੋਸਪਿਟਲ ਲੈ ਕੇ ਚੱਲ ਗਏ ਜਾਂ ਕੀ ਪ੍ਰੋਬਲਮ ਆ। ਸਾਡਾ ਰਿਸ਼ਤਾ ਨਾ ਉਹਨਾਂ ਨਾਲ ਇਹ ਸਰੀਰ ਕਰਕੇ ਆ। ਜੀਵ ਆਤਮਾ ਦਾ ਰਿਸ਼ਤਾ ਕਿਸੇ ਨਾਲ ਨਾ ਹੋ, ਜੇ ਗੁਰੂ ਨਾਲ ਰਿਸ਼ਤਾ ਨਾ ਹੋਇਆ ਤਾਂ ਅਖੀਰੀ ਜੀਵ ਆਤਮਾ ਨੇ ਜਾਣਾ ਇਕੱਲੀ ਨੇ ਆ। ਸਰੀਰ ਜਿੱਦੇ ਛੱਡਿਆ ਗਿਆ ਉਹਦੇ ਜੀਵ ਆਤਮਾ ਇਕੱਲੀ ਨੇ ਸਫ਼ਰ ਤੈਅ ਕਰਨਾ। ਜੇ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਸਿਧਾਂਤ ਹੋਏਗਾ ਤੇ ਫਿਰ ਇਹਦੀ ਬਾਂਹ ਫੜਨ ਵਾਲਾ ਹੋਏਗਾ ਕੋਈ। ਇਹਨੂੰ ਆਪਣਾ ਬਣਾਈਏ, ਕਿਸੇ ਨੂੰ ਬਣਾਈਏ ਉਹਨੂੰ ਜਿਹੜਾ ਸਭ ਥਾਈਂ ਸਹਾਇ ਆ। ਆਪਾਂ ਅਰਦਾਸ ਵਿੱਚ ਵੀ ਪੜ੍ਹਦੇ ਹੋਏ ਨਾ, ਪੜ੍ਹਦੇ ਹੁੰਦੇ ਆਪਾਂ ਵੀ ਸਭ ਥਾਈਂ ਹੋਏ ਸਹਾਇ। ਸਭ ਥਾਈਂ ਸਹਾਈ ਹੋਣ ਵਾਲਾ ਪ੍ਰਭੂ ਪਰਮਾਤਮਾ ਦਾ ਨਾਮ ਆ ਤੇ ਗੁਰੂ ਦਾ ਸਿਧਾਂਤ ਹੈ। ਸੋ ਮਹਾਰਾਜ ਕਹਿੰਦੇ ਦੁਤੀਆ ਦੋ ਕਰ ਜਾਣੇ ਅੰਗ। ਉਹ ਮਨੁੱਖ ਇਹ ਸਮਝ ਲੈਂਦਾ ਹੈ ਕਿ ਜਗਤ ਨਿਰਾ ਪ੍ਰਕਿਰਤੀ ਨਹੀਂ ਹੈ। ਜਦੋਂ ਗੁਰੂ ਦਾ ਗਿਆਨ ਆ ਜਾਂਦਾ ਨਾ, ਫਿਰ ਉਹਨੂੰ ਸਮਝ ਆ ਜਾਂਦੀ ਆ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ, ਵੀ ਜਗਤ ਨਿਰਾ ਪ੍ਰਕਿਰਤੀ ਨਹੀਂ ਹੈ, ਜੱਗ ਹੀ ਨਹੀਂ ਸਾਰੇ ਕੰਮ ਕਰਨ ਵਾਲਾ। ਸਰੀਰਕ ਲੋੜਾਂ ਵਾਸਤੇ ਠੀਕ ਆ। ਮਾਇਆ ਬ੍ਰਹਮ ਰਮੇ ਸਭ ਸੰਗ। ਮਹਾਰਾਜ ਕਹਿੰਦੇ ਉਹ ਇਸ ਸੰਸਾਰ ਦੇ ਦੋ ਅੰਗ ਸਮਝਦਾ ਹੈ ਮਨੁੱਖ, ਜਿਹੜਾ ਗੁਰੂ ਦੇ ਗਿਆਨ ਨਾਲ ਜੁੜ ਜਾਂਦਾ। ਉਹ ਦੋ ਅੰਗ ਕਿਹੜੇ ਸਮਝਦਾ? ਮਾਇਆ ਅਤੇ ਬ੍ਰਹਮ। ਉਹ ਇਹ ਜਿਹੜੀ ਮਾਇਆ ਹੈ ਨਾ, ਇਹ ਪ੍ਰਭੂ ਪਰਮਾਤਮਾ ਦੀ ਮਾਇਆ ਹੀ ਹੈ ਸਭ। ਆ ਸਰੀਰ ਮਿਲਿਆ, ਸੁੱਖ ਸਹੂਲਤਾਂ ਨੇ, ਆਕਸੀਜਨ ਹੈ, ਆ ਤੱਤ ਨੇ ਜੋ ਸਰੀਰ ਦੇ ਅੰਦਰ, ਟੈਂਪਰੇਚਰ ਵੀ ਹੈਗਾ, ਅੱਗ ਵੀ ਹੈਗੀ ਆ, ਪਾਣੀ ਵੀ ਹੈਗਾ, ਹਵਾ ਵੀ ਆ। ਹਵਾ ਆਪਾਂ ਸਾਹ ਲੈ ਰਹੇ ਹਾਂ, ਜਿਹੜੀ ਹਵਾ ਚੱਲ ਰਹੀ ਆ, ਹਵਾ ਦੇ ਨਾਲ ਤੇ ਤਪਸ, ਠੀਕ ਆ ਜੀ, ਇਹ ਤਿੰਨਾਂ ਚੀਜ਼ਾਂ ਦੇ ਨਾਲ ਸਰੀਰ ਚੱਲਦਾ। ਇਹ ਇੱਕ ਪ੍ਰਭੂ ਪਰਮਾਤਮਾ ਦੀ ਬਣਾਈ ਹੋਈ ਮਾਇਆ। ਜਿਹੜਾ ਮਨੁੱਖ ਨਾਮ ਬਾਣੀ ਨਾਲ ਜੁੜ ਜਾਂਦਾ, ਦੋਨੇ ਚੀਜ਼ਾਂ ਨੂੰ ਸਮਝ ਲੈਂਦਾ ਵੀ ਇਹ ਮਾਇਆ ਵਿੱਚ ਵੀ ਰਹਿਣਾ, ਜਿਹੜੀਆਂ ਜ਼ਰੂਰਤਾਂ ਇਸ ਜਗਤ ਵਿੱਚੋਂ ਹੀ ਪੂਰੀਆਂ ਹੋਣੀਆਂ ਨੇ, ਧਰਤੀ ਤੋਂ ਕਹਿ ਲਓ ਸੰਸਾਰ ਚੋਂ ਪੂਰੀਆਂ ਹੋਣੀਆਂ ਨੇ, ਤੇ ਜਿਹੜਾ ਜੀਵ ਆਤਮਾ ਦਾ ਮਨੋਰਥ ਹੈ ਉਹ ਹੈਗਾ ਬ੍ਰਹਮ, ਪ੍ਰਭੂ ਪਰਮਾਤਮਾ ਦਾ ਨਾਮ। ਇਹ ਦੋਨਾਂ ਨੂੰ ਸਮਝ ਲੈਂਦਾ। ਮਹਾਰਾਜ ਕਹਿੰਦੇ ਉਹ ਇਸ ਸਰੀਰ ਦੇ ਦੋ ਅੰਗ ਸਮਝਦਾ ਹੈ ਗੁਰੂ ਦਾ ਪਿਆਰਾ, ਮਾਇਆ ਤੇ ਬ੍ਰਹਮ, ਪ੍ਰਭੂ ਪਰਮਾਤਮਾ ਨੂੰ ਵੀ ਤੇ ਸੰਸਾਰ ਨੂੰ ਵੀ, ਦੋਨਾਂ ਨੂੰ ਜਦੋਂ ਸਮਝ ਲੈਂਦਾ, ਫੇਰ ਮਹਾਰਾਜ ਕਹਿੰਦੇ ਨੇ ਨਾ ਉਹ ਵਧੇ ਨਾ ਘਟਦਾ ਜਾਏ। ਮਹਾਰਾਜ ਕਹਿੰਦੇ ਨਾ ਬ੍ਰਹਮ ਇਸ ਮਾਇਆ ਦੇ ਵਿੱਚ ਹਰੇਕ ਦੇ ਨਾਲ ਵਸ ਰਿਹਾ ਹੈ, ਪ੍ਰਭੂ ਪਰਮਾਤਮਾ ਹਰੇਕ ਦੇ ਨਾਲ ਵਸ ਰਿਹਾ, ਹਰੇਕ ਜੀਵ ਨਾਲ। ਮਹਾਰਾਜ ਕਹਿੰਦੇ ਬ੍ਰਹਮ ਇਸ ਮਾਇਆ ਦੇ ਵਿੱਚ ਹਰੇਕ ਦੇ ਨਾਲ ਵਸ ਰਿਹਾ ਹੈ, ਉਹ ਕਦੇ ਵੱਧਦਾ ਘਟਦਾ ਨਹੀਂ ਹੈ, ਸਦਾ ਇੱਕੋ ਜਿਹਾ ਰਹਿੰਦਾ ਹੈ। ਪ੍ਰਭੂ ਪਰਮਾਤਮਾ ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਕੀੜੀ ਵਿੱਚ ਵੀ ਓਨੀ ਪਾਵਰ ਆ ਉਹਦੀ, ਹਾਥੀ ਵਿੱਚ ਵੀ, ਸਭ ਦੇ ਸਭ ਜੀਆਂ ਦੇ ਵਿੱਚ ਬਰਾਬਰ ਵਸਦਾ।
ਅੱਗੇ ਮਹਾਰਾਜ ਦੱਸਦੇ ਨੇ, ਅਕੁੱਲ ਨਿਰੰਜਨ ਏਕੇ ਭਾਏ। ਮਹਾਰਾਜ ਕਹਿੰਦੇ ਉਸ ਦੀ ਕੋਈ ਖਾਸ ਕੁਲ ਨਹੀਂ ਹੈ, ਉਹ ਨਿਰੰਜਨ ਹੈ। ਨਿਰੰਜਨ ਦਾ ਮਤਲਬ ਨਿਰੰਕਾਰ। ਉਹ ਨਿਰੰਜਨ ਹੈ, ਭਾਵ ਇਹ ਮਾਇਆ ਉਸ ਦੇ ਆਪਣਾ ਪ੍ਰਭਾਵ ਨਹੀਂ, ਇਹ ਮਾਇਆ ਉਸ ਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਉਹ ਜੂਨੀ ਵਿੱਚ ਨਹੀਂ ਆਉਂਦਾ, ਇਹ ਮਾਇਆ ਦਾ ਪ੍ਰਭਾਵ ਪ੍ਰਭੂ ਪਰਮਾਤਮਾ ਤੇ ਨਹੀਂ ਪੈਂਦਾ। ਬਾਕੀ ਸਾਰੀ ਪ੍ਰਕਿਰਤੀ ਤੇ ਹੈ, ਸ੍ਰਿਸ਼ਟੀ ਕਹਿ ਲੈਂਦੇ ਆਪਾਂ, ਬਾਕੀ ਸ੍ਰਿਸ਼ਟੀ ਤੇ ਸਾਰਾ ਪ੍ਰਭਾਵ ਹੈ, ਪਰ ਪ੍ਰਭੂ ਪਰਮਾਤਮਾ ਤੇ ਨਾ, ਪ੍ਰਭੂ ਪਰਮਾਤਮਾ ਤੇ ਇਹਦਾ ਕੋਈ ਪ੍ਰਭਾਵ ਨਹੀਂ ਪੈਂਦਾ। ਅੱਗੇ ਮਹਾਰਾਜ ਦੱਸਦੇ ਨੇ, ਤ੍ਰਿਤੀਆ ਤੀਨੇ ਸਮ ਕਰ ਲਿਆਵੇ। ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲਾ ਮਨੁੱਖ ਮਾਇਆ ਦੇ ਤਿੰਨਾਂ ਗੁਣਾਂ ਨੂੰ ਸਹਿਜ ਅਵਸਥਾ ਵਿੱਚ ਸਾਂਭੇ ਰੱਖਦਾ ਹੈ, ਸਹਿਜ ਅਵਸਥਾ ਦੇ ਵਿੱਚ ਸਾਂਭ ਕੇ ਰੱਖਦਾ, ਸਾਂਭੇ ਰੱਖਦਾ ਹੈ। ਭਾਵ ਉਹ ਇਹਨਾਂ ਗੁਣਾਂ ਵਿੱਚ ਕਦੇ ਨਹੀਂ ਡੋਲਦਾ। ਤਿੰਨਾਂ ਗੁਣਾਂ ਵਿੱਚ, ਮੋਹ ਮਾਇਆ ਦੇ ਜਾਲ ਵਿੱਚ ਡੋਲਦਾ ਨਹੀਂ, ਰਹਿੰਦਾ ਵਿੱਚ ਹੀ ਆ, ਪਰ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜੀ ਰਹਿੰਦੀ ਆ। ਆਪਾਂ ਇਤਿਹਾਸ ਤੋਂ ਜਾਣੂ ਆ, ਜਿਨ੍ਹਾਂ ਨੇ ਖੋਪਰ ਤੁੜਵਾਏ ਆ, ਬੰਦ ਬੰਦ ਕਟਵਾਏ ਆ, ਦੇਗਾਂ ਵਿੱਚ ਉਬਾਲੇ ਗਏ ਆ, ਆਰਿਆਂ ਨਾਲ ਚੀਰੇ ਗਏ ਆ, ਤੇ ਉਹ ਰਹੇ ਤਾਂ ਸੰਸਾਰ ਵਿੱਚ ਹੀ ਆ, ਪਰ ਪ੍ਰਭੂ ਪਰਮਾਤਮਾ ਦੇ ਨਾਲ ਲਿਵ ਜੁੜ ਗਈ, ਗੁਰੂ ਦੇ ਸਿਧਾਂਤ ਤੇ ਚੱਲ ਪਏ ਤੇ ਆਪਣੇ ਸਰੀਰ ਦੀ ਪਰਵਾਹ ਨਾ ਕਰਦੇ ਹੋਏ ਲੇਖੇ ਲਾ ਗਏ, ਆਪਣੇ ਗੁਰੂ ਦੇ ਲੇਖੇ ਲਾ ਗਏ ਆਪਣਾ ਜਨਮ। ਹੁਣ ਸਦਾ ਅਮਰ ਹੈ। ਜਦ ਤੱਕ ਦੁਨੀਆ ਰਹੇਗੀ ਉਦੋਂ ਤੱਕ ਉਹਨਾਂ ਦਾ ਨਾਂ ਲਿਆ ਜਾਏਗਾ। ਕਰੋੜਾਂ ਵਾਰੀ, ਮੇਰਾ ਖਿਆਲ ਆ ਕਰੋੜਾਂ ਵਾਰੀ ਸ਼ਹੀਦ ਸਿੰਘ ਸਿੰਘਣੀਆਂ ਦਾ ਨਾਂ ਲਿਆ ਜਾਂਦਾ ਅਰਦਾਸ ਵਿੱਚ। ਕਰੋੜਾਂ ਵਾਰੀ ਅਰਦਾਸ ਹੁੰਦੀ ਹੈ। ਦੇਖੋ, ਦੋ ਤਿੰਨ ਅਰਦਾਸਾਂ ਇੱਥੇ ਹੀ ਹੋ ਜਾਂਦੀਆਂ ਇੱਕ ਦਰਬਾਰ ਸਾਹਿਬ ਵਿੱਚ, ਛੇ ਤਾਂ ਆਪਣੇ ਕੋਲ ਪਿੰਡ ਹੀ ਆ ਗੁਰਦੁਆਰਾ ਸਾਹਿਬ, ਬਾਕੀ ਦੇਖੋ ਸਾਰੀ ਦੁਨੀਆ ਵਿੱਚ ਕਿੰਨੇ ਨੇ। ਕਰੋੜਾਂ ਅਰਬਾਂ ਕਰੋੜਾਂ ਵਾਰੀ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਨਾਂ ਲਿਆ ਜਾਂਦਾ, ਜਿਨ੍ਹਾਂ ਨੇ ਆਪਾ ਗੁਰੂ ਦੇ ਲੇਖੇ ਲਾਇਆ। ਚਾਹੇ 9 ਸਾਲ ਜੀ ਗਏ ਕਿ 90 ਸਾਲ ਜੀ ਗਏ। ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਦੀ 7 ਤੇ 9 ਸਾਲ ਹੀ ਇਤਿਹਾਸ ਦੱਸਦਾ ਨਾ ਉਮਰ। ਉਹਨਾਂ ਨੂੰ ਇਹ ਸੀ ਵੀ ਅਸੀਂ ਪ੍ਰਭੂ ਪਰਮਾਤਮਾ ਦੇ ਲੇਖੇ ਲਾਉਣਾ ਜੀਵਨ, ਚਾਹੇ 7 ਸਾਲ ਜੀ ਲਏ, ਚਾਹੇ 70 ਜੀ ਲਏ, ਚਾਹੇ 9 ਜੀ ਲਏ, ਚਾਹੇ 90 ਜੀ ਲਏ, ਗੱਲ ਤਾਂ ਇੱਕੋ ਹੀ ਹੈ। ਪਰ ਹੁਣ 90 ਵਾਲੀ ਤਾਂ ਗੱਲ ਹੀ ਖਤਮ ਹੋ ਗਈ। ਹੁਣ ਤਾਂ ਸਾਰੀ ਜਿੰਨਾ ਚਿਰ ਸੰਸਾਰ ਰਹੇਗਾ ਓਨਾ ਚਿਰ ਜੀਂਦੇ ਨੇ, ਉਹ ਅਮਰ ਨੇ। ਕਹਿਣ ਦਾ ਭਾਵ ਗੁਰੂ ਨਾਲ ਨਾਮ ਜਪਿਆ, ਗੁਰੂ ਦਾ ਸਿਧਾਂਤ ਪੱਲੇ ਬੰਨ੍ਹਿਆ, ਪ੍ਰਭੂ ਪਰਮਾਤਮਾ ਨੂੰ ਯਾਦ ਚੇਤੇ ਰੱਖਣਾ, ਸਦਾ ਅਮਰ ਹੋ ਜਾਏਗਾ ਮਨੁੱਖ, ਬੀਬੀ ਆ ਚਾਹੇ ਭਾਈ ਆ। ਅੱਗੇ ਮਹਾਰਾਜ ਦੱਸਦੇ ਨੇ, ਆਨੰਦ ਮੂਲ ਪਰਮ ਪਦ ਪਾਵੇ।
ਮਹਾਰਾਜ ਕਹਿੰਦੇ ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲਾ ਮਨੁੱਖ ਮਾਇਆ ਦੇ ਤਿੰਨਾਂ ਗੁਣਾਂ ਨੂੰ ਸਹਿਜ ਅਵਸਥਾ ਵਿੱਚ ਸਾਂਭੇ ਸਾਂਭੇ ਰੱਖਦਾ ਹੈ, ਭਾਵ ਉਹਨਾਂ ਗੁਣਾਂ ਵਿੱਚ ਕਦੇ ਨਹੀਂ ਡੋਲਦਾ, ਮਾਇਆ ਵਾਲੇ ਗੁਣਾਂ ਵਿੱਚ ਕਦੇ ਨਹੀਂ ਡੋਲਦਾ। ਤੇ ਫਿਰ ਆਨੰਦ ਮੂਲ ਪਰਮ ਪਦ ਪਾਵੇ। ਉਹ ਮਨੁੱਖ ਉਸ ਸਭ ਤੋਂ ਉੱਚੀ ਆਤਮਿਕ ਅਵਸਥਾ ਨੂੰ ਹਾਸਲ ਕਰ ਲੈਂਦਾ ਹੈ ਜੋ ਆਨੰਦ ਦਾ ਸੋਮਾ ਹੈ। ਸਾਧ ਸੰਗਤ ਉਪਜੇ ਵਿਸ਼ਵਾਸ। ਸਤਸੰਗ ਵਿੱਚ ਰਹਿ ਕੇ ਉਸ ਮਨੁੱਖ ਦੇ ਅੰਦਰ ਇਹ ਯਕੀਨ ਪੈਦਾ ਹੋ ਜਾਂਦਾ ਹੈ ਕਿ ਬਾਹਰ ਭੀਤਰ ਸਦਾ ਪ੍ਰਕਾਸ਼। ਮਹਾਰਾਜ ਕਹਿੰਦੇ ਕਿ ਉਹ ਅੰਦਰ ਬਾਹਰ ਹਰ ਥਾਂ ਸਦਾ ਪ੍ਰਭੂ ਦੀ ਹੀ ਪ੍ਰਕਾਸ਼, ਪ੍ਰਭੂ ਦਾ ਪ੍ਰਕਾਸ਼ ਹੀ ਦੇਖਦਾ ਸਦਾ ਹੀ, ਅੰਦਰ ਬਾਹਰ, ਆਪਦੇ ਅੰਦਰ ਵੀ ਤੇ ਬਾਹਰ ਵੀ। ਇਹ ਬਿਰਤੀ ਬਣਦੀ ਹੈ ਜਦੋਂ ਆਪਾਂ ਗੁਰੂ ਸਾਧੂ ਦੀ ਸੰਗਤ ਕਰਦੇ ਹਾਂ। ਗੁਰੂ ਨੂੰ ਸਾਧੂ ਵੀ ਗੁਰੂ ਹੀ ਆਪਣੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸੰਤ ਵੀ ਗੁਰੂ ਹੀ ਹੈ। ਜਦੋਂ ਸੰਤੋ ਸ਼ਬਦ ਆਉਂਦਾ ਉਹ ਬਹੁ ਵਚਨ ਹੁੰਦਾ, ਉਹ ਸੰਗਤ ਵਾਸਤੇ ਵਚਨ ਹੁੰਦਾ ਸਾਰਾ। ਆਓ ਸੰਤ ਪਿਆਰਿਓ, ਵੀ ਆਓ ਸੰਗਤ ਜੀ, ਪ੍ਰਭੂ ਪਰਮਾਤਮਾ ਦਾ ਨਾਮ ਜਪੀਏ ਰਲ ਕੇ। ਆਓ ਸੰਤ ਪਿਆਰਿਓ ਅਕਥ ਕੀ ਕਰੇ ਕਹਾਣੀ, ਵੀ ਉਸ ਪ੍ਰਭੂ ਪਰਮਾਤਮਾ ਦੀ ਜਿਹਦੀ ਕਥਾ ਕੀਤੀ ਨਹੀਂ ਜਾ ਸਕਦੀ, ਉਹਦੀ ਆਪਾਂ ਕੁਛ ਕਹਾਣੀ ਪੜ੍ਹੀਏ ਸੁਣੀਏ। ਮਹਾਰਾਜ ਕਹਿੰਦੇ ਬਾਹਰ ਭੀਤਰ ਸਦਾ ਪ੍ਰਕਾਸ਼, ਕਿ ਅੰਦਰ ਬਾਹਰ ਹਰ ਥਾਂ ਸਦਾ ਪ੍ਰਭੂ ਦਾ ਹੀ ਪ੍ਰਕਾਸ਼ ਹੈ। ਇਹ ਮਨੁੱਖ ਜਾਣ ਲੈਂਦਾ ਜਦੋਂ ਗੁਰੂ ਦੇ ਗਿਆਨ ਨਾਲ ਜੁੜਦਾ, ਉਹਦੀ ਬਿਰਤੀ ਬਣ ਜਾਂਦੀ ਆ। ਅੱਗੇ ਮਹਾਰਾਜ ਕਹਿੰਦੇ ਚੌਥੇ ਚੰਚਲ ਮਨ ਕੋ ਗਹੋ। ਇਹਦਾ ਭਾਵ ਹੈ ਚੌਥੀ ਥਿੱਤ ਨੂੰ ਕਿਸੇ ਕਰਮ ਧਰਮ ਦੇ ਥਾਂ ਇਸ ਚੰਚਲ ਮਨ ਨੂੰ ਪਕੜ ਕੇ ਰੱਖੋ, ਵੀ ਐਵੇਂ ਇਹਨੂੰ ਕਰਮਾਂ ਧਰਮਾਂ ਦੇ ਵਿੱਚ ਨਾ, ਕਰਮਾਂ ਕਾਂਡਾਂ ਵਿੱਚ ਨਾ ਫਸਣ ਦਿਓ ਆਪਦੇ ਮਨ ਨੂੰ। ਗੁਰੂ ਦੇ ਗਿਆਨ ਦੀ ਨੱਥ ਪਾ ਕੇ ਇਹਨੂੰ ਕੰਟਰੋਲ ਕਰਕੇ ਰੱਖ ਵੀ ਜੋ ਗੁਰੂ ਕਹਿੰਦਾ ਉਹ ਸੱਚ ਹੈ। ਕੋਈ ਕਰਮ ਧਰਮ ਨਹੀਂ ਹੁੰਦਾ। ਗੁਰਬਾਣੀ ਵਿੱਚ ਪੰਕਤੀ ਆਪਾਂ ਹੁਕਮਨਾਮਾ ਪੜ੍ਹਦੇ ਹਾਂ, ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੂਟੇ। ਮਹਾਰਾਜ ਕਹਿੰਦੇ ਕਰਮ ਦੇ ਧਰਮ ਦੇ ਨਾਂ ਤੇ ਕਿਹੜੇ ਕਰਮ ਕਰਦੇ ਫਿਰਦੇ ਨੇ, ਉਹਨਾਂ ਨੂੰ ਜਮਾਂ ਦੀ ਮਾਰ ਪੈਣੀ ਆ, ਜਗਤ ਵਾਲੇ ਜਮਾਂ ਨੇ ਲੁੱਟ ਲੈਣਾ ਉਹਨੂੰ। ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੂਟੇ। ਅਗਲੇ ਬੰਦ ਚ ਮਹਾਰਾਜ ਦੱਸਿਆ ਇਹ ਨਹੀਂ ਹੈ ਵੀ ਕੱਟ ਕਰਤਾ, ਵੀ ਹੁਣ ਕੱਟ ਤਾਂ ਕਰਤਾ ਤੇ ਗਾਂਹ ਰਸਤਾ ਵੀ ਦੱਸਿਆ ਵੀ ਇੱਕ ਰਸਤਾ ਬੰਦ ਕਰਕੇ, ਜੇ ਬਾਹਰੀ ਧਾਰਨਾ ਲਈਏ ਆਪਾਂ, ਕੋਈ ਰੋਡ ਬਣਦਾ ਉਹ ਇੱਕ ਰਸਤਾ ਬੰਦ ਕਰ ਦਿੰਦੇ, ਦੂਜਾ ਚੱਲਦਾ ਵੀ ਰੱਖਦੇ ਆ। ਗੁਰੂ ਸਾਹਿਬ ਨੇ ਵੀ ਇਹ ਧਰਮ ਕਰਮ ਦਾ ਰਸਤਾ।